ਚੱਲ ਸੰਦੀਪ, ਹੁਣ ਘੜੀ ਘੜੀ ਵਿਚੋਲਿਆਂ ਨੂੰ ਕੀ ਕਹਿਣਾ ਵਾ? ਹੁਣ ਤੇ ਸਾਡੇ ਘਰ ਆ ਗਈ ਆ, ਹੁਣ ਸਾਡਾ ਫਰਜ਼ ਬਣਦਾ ਵਾ ਇਹਨੂੰ ਤੰਗੀ ਦੇਣ ਦਾ। ਆਪੇ ਜਾ ਕੇ ਮਾਂ ਪਿਓ ਨੂੰ ਦੱਸੇ।
ਕਿੱਡੇ ਆਰਾਮ ਨਾਲ ਬੈਠੀ ਅੰਦਰ।
1।
ਮੰਮੀ, ਹੁਣ ਮੇਰੇ ਕਾਰਨਾਮੇ ਵੇਖਿਓ ਕੀ ਬਣਾਉਂਦੀ ਇਹਦਾ ਮੈਂ।
1।
ਮੰਮੀ, ਇਹ ਗੱਲ ਨਾ ਹੁਣ ਮੇਰੇ ਤੇ ਛੱਡ ਦੋ। ਹੁਣ ਮੇਰੇ ਕਾਰਨਾਮੇ ਵੇਖਿਓ ਕੀ ਬਣਾਉਂਦੀ ਇਹਦਾ। ਵੇਖਿਓ ਕਿੱਡੀ ਛੇਤੀ ਜਾਂਦੀ ਗੱਡੀ।
ਸਭ ਕੁਝ ਸਾਡੇ ਕੋਲ ਵਾ ਵੀ ਨਾ ਇਹਨੇ ਸਵਾਦ ਦਾ ਕੋਈ ਕਰਨਾ ਤੇ ਨਾ ਇਹਦੇ ਪਿਛਲਿਆਂ ਨੇ ਕਰਨਾ।
ਨੌ ਤੀਹ ਵਾਲੇ ਤੇ ਕੰਮ ਕੀਤੇ ਹੀ ਨਹੀਂ ਉਹਨੇ। ਤੁਸੀਂ ਉੱਠੋ ਤਾਂ, ਤੁਹਾਨੂੰ ਫਿਕਰ ਹੈਗਾ ਮਾਸਾ ਵੀ?
ਕੀ ਹੋਇਆ ਵਾ ਦੀਦੀ?
ਕਿ ਰਸੋਈ 'ਚ ਜਾ ਕੇ ਮੈਂ ਵੇਖ ਲਾਂ ਕੰਮ ਹੁਣ।
ਕੋਈ ਨਹੀਂ, ਬਣਾ ਦਿੰਦੀ।
ਅਸੀਂ ਬਾਹਰ ਗਰਮੀ 'ਚ ਬੈਠੀਆਂ ਮਾਵਾਂ ਧੀਆਂ, ਇਹ ਕਿੱਡੇ ਰਮਾਨ ਨਾਲ ਏਸੀ ਲਾ ਕੇ ਬੈਠੀ ਆ।
1।
ਚੱਲ ਉੱਠ ਕੇ ਤੇ ਕੰਮ ਕਰ।
ਚੱਲੀ ਆ ਦੀਦੀ।
ਕੀ ਕਿਹਾ ਕੀ ਹੋਣਾ?
ਅੱਛਾ, ਇੱਥੇ ਹੀ ਕਹਿਣ ਦਾ ਨਹੀਂ।
ਕਿਉਂ, ਕੀ ਹੋਇਆ?
ਉਹ ਮੈਂ ਨਾਲ ਹੀ ਆਉਣਾ ਸੀ, ਮੈਂ ਕਿਹਾ ਕਿਹਾ ਯਾਰ। 1।
ਚੱਲ ਉੱਠ ਕੇ ਤੇ ਰਸੋਈ 'ਚ ਕੰਮ ਵੇਖ। ਹੱਸੀ ਕਾਹਤੋਂ ਜਾਂਦੇ ਆ?
ਹੱਸੀ ਜਾਂਦੇ ਆਪ, ਭੁੱਜ ਭੁੱਜ ਲਾਈ ਆ।
ਮੈਂ ਸੂਹ ਵੀ ਖਿੱਚੂ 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 ਲਾਈ। ਐਂਡ 1।
ਹੁਣ ਬੈਠੇ ਨਾ ਰਹੋ, ਉੱਠ ਕੇ ਤੇ ਕੰਮ ਵੇਖੋ।
ਤੇ ਬਹਿ।
ਮੰਮੀ, ਜਦੋਂ ਮੈਂ ਅੰਦਰ ਗਈ ਸੀ ਤੇ ਦੀਦੀ ਕਹਿੰਦੇ ਸੀ ਕਿ ਜਾ ਕੇ ਕੰਮ ਵੇਖ ਲਓ। ਹੁਣ ਮੈਂ ਕੰਮ ਕਰਨ ਆਈ ਆ, ਤੁਸੀਂ ਕਹਿੰਦੇ ਅੰਦਰ ਚਲ ਜਾਓ।
ਅੰਦਰ ਏਸੀ ਬਿਲਕੁਲ ਨਹੀਂ ਲਾਉਣਾ। ਲੋਕੀ ਇਹੋ ਜਿਹੇ ਸੂਟ ਨਾ ਵਾਂਡੇ ਟਿੰਡੇ ਜਾਣ ਲੱਗਿਆਂ ਪਾਉਂਦੇ ਆ, ਇਹਨੂੰ ਪਤਾ ਹੀ ਨਹੀਂਗਾ। ਸਾਰੇ ਘਰੋਂ ਹੀ ਪਾਈ ਜਾਣ ਡਈ, ਇੱਕੋ ਜਿਹਾ ਕਰੀ ਜਾਣ ਡਈ ਆ। ਇਹਦਾ ਇਰਾਦਾ ਹੋਣਾ ਵਾ ਵੀ ਬੰਦਾ ਮੇਰਾ ਤਨਖਾਹ ਲੈਣ ਡਿਆ ਵਾ, ਫਿਰ ਇਹ ਸਾਰੇ ਪੈਸੇ ਮਾਤਾ ਨੇ ਮੇਰੇ ਤੇ ਹੀ ਲਾਈ ਜਾਂਦੇ।
ਰੁਕ ਜਾ, ਰੁਕ ਜਾ, ਰੁਕ ਜਾ।
2 1।
ਡਰ ਜੀ, ਤੁਹਾਡੇ ਨਾਲ ਮੈਂ ਗੱਲ ਕਰਨੀ ਸੀ।
ਹਾਂਜੀ, ਦੱਸੋ।
ਵਿਆਹ ਤੁਸੀਂ ਕੀਤਾ ਵਾ ਨਾ ਮੁੰਡੇ ਦਾ, ਪਰ ਮਜ਼ਾ ਨਹੀਂ ਆਇਆ।
ਉਹ ਮਜ਼ਾ ਪੁੱਤ ਕਿੱਥੋਂ ਆਉਣਾ ਸੀ?
2 1।
ਉਹ ਮਜ਼ਾ ਪੁੱਤ ਕਿੱਥੋਂ ਆਉਣਾ ਸੀ?
ਤੁਹਾਨੂੰ ਮੋਜੇ ਸੌਂਦਾ ਕਿ ਸਾਨੂੰ ਸੌਂਦਾ ਵਾ?
2 1।
ਉਹ ਮਜ਼ਾ ਕਿੱਥੋਂ ਆਉਣਾ ਸੀ ਪੁੱਤ, ਜਦੋਂ ਘਰ ਦਾ ਵੇਖਿਆ ਨਾ ਹਿਸਾਬ ਤੇ।
ਇੱਕੋ ਇੱਕੋ ਮੁੰਡਾ ਸੀ, 100 ਰੀਝਾਂ ਪੂਰੀਆਂ ਕਰਨੀਆਂ ਸੀ। ਸੰਦੀਪ ਦੇ ਚਾਅ ਹੀ ਨਹੀਂ ਪੂਰੇ ਹੁੰਦੇ ਕਿ ਮੇਰੇ ਭਰਾ ਦਾ ਵਿਆਹ ਵਾ। ਉੱਥੇ ਜਾ ਕੇ ਤੇ ਇੱਕ ਕੋਠੜੀ ਜਿਹੀ 'ਚ ਵਿਆਹ ਕਰਤਾ ਉਹਨਾਂ ਨੇ।
ਉਹ ਤੇਰੀ ਮਾਂ ਨਾਲ ਉਹਦੇ ਕੰਨਾਂ 'ਚ ਆ ਗਈ ਵਿਚੋਲੇ ਦੇ। ਗੱਲ ਕਿੱਥੋਂ ਹੀ ਭਲਾ?
2 1।
ਉਹ ਤੇਰੀ ਮਾਂ ਨੇ ਮੇਰੇ ਪੈਰ ਨਹੀਂ ਲੱਗਣ ਦਿੱਤੇ।
ਤੇ ਜਦੋਂ ਤੁਸੀਂ ਗਏ ਸੀ ਨਾ ਮੇਰੇ ਨਾਲ ਜਦੋਂ ਦੇ, ਉਸ ਤੋਂ ਬਾਅਦ ਨਹੀਂ ਉਹਨੇ ਮੈਨੂੰ ਫੋਨ ਕੀਤਾ।
ਨਹੀਂ, ਕੋਈ ਗੱਲ ਨਹੀਂ, ਵਧੀਆ ਕੀਤਾ। ਹੁਣ ਤੁਸੀਂ ਆਹ ਜਿਹੜੇ ਪੈਸੇ ਇਕੱਠੇ ਕੀਤੇ ਨਾ ਥੋੜੇ ਜਿਹੇ, ਉਹਨੂੰ ਦੇ ਆਓ ਜਾ ਕੇ ਇੱਕ ਵਾਰੀ।
ਹੂੰ ਹੂੰ ਠੀਕ ਹੈ ਜੀ।
ਚਲੋ।
ਕਰ ਲੈ ਇਹ ਬੋਲੂਗਾ ਨਾਲੇ।
ਬੰਦੇ
2 1।
ਆੜਤੀ ਦੇ ਪੈਸੇ ਲਾ ਕੇ ਤੇ ਜ਼ੀਰੋ ਇੱਕ।
2 1।
ਚੱਲ ਵਧੀਆ ਵਾ ਜੋਬਨ ਤੇ ਹਨਾ, ਚਲੋ ਹੁਣ ਤੇਰਾ ਵੀ ਕੰਮ ਚੱਲਣਾ ਚਾਹੀਦਾ।
ਹੂੰ ਹੂੰ।
ਜੇ ਤੇਰਾ ਕੰਮ ਚੱਲਦਾ ਹੋਵੇ ਤੇ ਤੂੰ ਵੀ ਚਲੋ ਉਹਨੂੰ ਦੇਣਾ ਹੀ ਆ ਹਰ ਕੁਛ, ਠੀਕ ਹੈ ਨਾ? ਤੇ ਚਲੋ।
ਇੱਥੋਂ ਇੱਥੋਂ ਕਰਾਈ।
ਲੱਖ ਜੋੜ ਕੇ ਦੱਸਤਾ ਆ।
ਜੋਬਨ ਕਿਹੜਾ ਵਿਹਲਾ ਰਹਿੰਦਾ, ਮਿਹਨਤੀ ਹੈ ਬੰਦਾ। ਮਿਹਨਤ ਕਰਨ ਵਾਲਾ ਹੋਏ ਤਾਂ ਕੀ ਨਹੀਂ ਕਰ ਲੈਂਦਾ?
ਬਿਲਕੁਲ ਬਿਲਕੁਲ, ਨਹੀਂ ਨਹੀਂ, ਠੀਕ ਮਿਹਨਤ ਕਰਨ ਡਿਆ ਮੁੰਡਾ, ਕੰਮ ਠੀਕ ਕਰਨ ਡਿਆ ਵਾ।
2 1।
ਕਿੰਨਾ ਚੰਗਾ ਹੁੰਦਾ ਜੇ ਲਵਲੀ ਵੀ ਇਦਾਂ ਦਾ ਹੁੰਦਾ। ਹੁਣ ਘਰ ਸਭ
2 1।
ਕਿੰਨਾ ਚੰਗਾ ਹੁੰਦਾ ਜੇ ਲਵਲੀ ਵੀ ਇਦਾਂ ਹੁੰਦਾ।
ਗੱਲ ਤੇ ਇਹਨਾਂ ਦੀ ਵੀ ਠੀਕ ਆ, ਟੈਨਸ਼ਨ 'ਚ ਤੇ ਉਹ ਮੈਨੂੰ ਵੀ ਬੜੀ ਲੱਗਦੀ ਸੀ, ਪਰ ਮੈਂ ਹੁਣ ਇਹਨਾਂ ਨੂੰ ਕੀ ਕਹੀ ਜਾਵਾਂ, ਅੱਗੇ ਕੀ ਕਹਾਂ?
1।
ਹਾਂ ਹਾਂ, ਠੀਕ ਹੈ, ਅਸੀਂ ਵੀ ਤੂੰ ਹੈ ਕਿੱਦਾਂ ਦੀ ਹੈ ਵੀ ਹੈ ਮਾਸਾ ਨੇ ਇਹਨਾਂ ਨੂੰ ਇਹ ਆਉਣ ਲੱਗਿਆ ਤੇ ਨਾ ਹੀ ਹੈ ਦੱਸ ਕਿੱਦਾਂ ਦੀ ਆ ਵੀ ਮੂੰਹ ਚੁੱਕਿਆ ਤੇ ਆ ਗਈ ਆ।
1। 1।
ਇਹਨੂੰ ਫੋਨ ਕੀਤਾ ਤੇ ਤੂੰ ਇਹਨੂੰ ਫੋਨ ਕਰਕੇ ਸੱਦਿਆ ਵਾ, ਉਹ ਗੜੀ ਇੱਕ ਦੇ ਚਾਰ ਜਵਾਬ ਦਿੰਦਾ ਵਾ ਭੈਣ ਜੀ, ਉਹ ਵੀ ਬੜਾ ਔਖਾ ਵਾ।
1।
ਇਹ ਤੈਨੂੰ ਕੀ ਕਹਿੰਦਾ ਫੋਨ ਤੇ ਹੁਣ?
ਫੋਨ ਤੇ ਇਹਨੇ ਮੈਨੂੰ ਕੀ ਕਹਿਣਾ ਵਾ?
ਇਹਨੇ ਤੇ ਕੀ ਕਹਿੰਦਾ ਫੋਨ ਤੇ ਹੁਣ?
ਚੱਲ ਸੰਦੀਪ, ਹੁਣ ਘੜੀ ਘੜੀ ਵਿਚੋਲਿਆਂ ਨੂੰ ਕੀ ਕਹਿਣਾ ਵਾ? ਹੁਣ ਤੇ ਸਾਡੇ ਘਰ ਆ ਗਈ ਆ, ਹੁਣ ਸਾਡਾ ਫਰਜ਼ ਬਣਦਾ ਵਾ ਇਹਨੂੰ ਤੰਗੀ ਦੇਣ ਦਾ, ਆਪੇ ਜਾ ਕੇ ਮਾਂ ਪਿਓ ਨੂੰ ਦੱਸੇ।
ਕਿੱਡੇ ਆਰਾਮ ਨਾਲ ਬੈਠੀ ਅੰਦਰ।
1।
ਮੰਮੀ, ਹੁਣ ਮੇਰੇ ਕਾਰਨਾਮੇ ਵੇਖਿਓ ਕੀ ਬਣਾਉਂਦੀ ਇਹਦਾ ਮੈਂ।
1।
ਮੰਮੀ, ਇਹ ਗੱਲ ਨਾ ਹੁਣ ਮੇਰੇ ਤੇ ਛੱਡ ਦੋ, ਹੁਣ ਮੇਰੇ ਕਾਰਨਾਮੇ ਵੇਖਿਓ ਕੀ ਬਣਾਉਂਦੀ ਇਹਦਾ, ਵੇਖਿਓ ਕਿੱਡੀ ਛੇਤੀ ਜਾਂਦੀ ਗੱਡੀ।
ਸਭ ਕੁਝ ਸਾਡੇ ਕੋਲ ਵਾ ਵੀ ਨਾ ਇਹਨੇ ਸਵਾਦ ਦਾ ਕੋਈ ਕਰਨਾ ਤੇ ਨਾ ਇਹਦੇ ਪਿਛਲਿਆਂ ਨੇ ਕਰਨਾ।
ਨੌ ਤੀਹ ਵਾਲੇ ਤੇ ਕੰਮ ਕੀਤੇ ਹੀ ਨਹੀਂ ਉਹਨੇ। ਤੁਸੀਂ ਉੱਠੋ ਤਾਂ, ਤੁਹਾਨੂੰ ਫਿਕਰ ਹੈਗਾ ਮਾਸਾ ਵੀ?
ਕੀ ਹੋਇਆ ਵਾ ਦੀਦੀ?
ਕਿ ਰਸੋਈ 'ਚ ਜਾ ਕੇ ਮੈਂ ਵੇਖ ਲਾਂ ਕੰਮ ਹੁਣ।
ਕੋਈ ਨਹੀਂ, ਬਣਾ ਦਿੰਦੀ।
ਅਸੀਂ ਬਾਹਰ ਗਰਮੀ 'ਚ ਬੈਠੀਆਂ ਮਾਵਾਂ ਧੀਆਂ, ਇਹ ਕਿੱਡੇ ਰਮਾਨ ਨਾਲ ਏਸੀ ਲਾ ਕੇ ਬੈਠੀ ਆ।
1।
ਚੱਲ ਉੱਠ ਕੇ ਤੇ ਕੰਮ ਕਰ।
ਚੱਲੀ ਆ ਦੀਦੀ।
ਕੀ ਕਿਹਾ ਕੀ ਹੋਣਾ?
ਅੱਛਾ, ਇੱਥੇ ਹੀ ਕਹਿਣਾ ਨਹੀਂ।
ਕਿਉਂ ਗਿਆ?
ਉਹ ਮੈਨੂੰ ਨਾਲ ਹੀ ਆਉਂਦਾ ਸੀ, ਮੈਂ ਕਿਹਾ ਯਾਰ।
1।
ਚੱਲ ਉੱਠ ਕੇ ਤੇ ਰਸੋਈ 'ਚ ਕੰਮ ਵੇਖ। ਹੱਸੀ ਕਾਹਤੋਂ ਜਾਂਦੇ ਆ?
ਹੱਸੀ ਜਾਂਦੇ ਆਪ ਕੁਝ ਕੁਝ ਲਾਈ ਆ।
ਖਿੱਚੂ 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 ਲਾਈ ਐਂਡ 1।
ਹੁਣ ਬੈਠੇ ਨਾ ਰਹੋ, ਉੱਠ ਕੇ ਤੇ ਕੰਮ ਵੇਖੋ।
ਬਹਿ।
ਮੰਮੀ, ਜਦੋਂ ਮੈਂ ਅੰਦਰ ਗਈ ਸੀ ਤੇ ਦੀਦੀ ਕਹਿੰਦੇ ਸੀ ਕਿ ਜਾ ਕੇ ਕੰਮ ਵੇਖ ਲਓ, ਹੁਣ ਮੈਂ ਕੰਮ ਕਰਨ ਆਈ ਆ, ਤੁਸੀਂ ਕਹਿੰਦੇ ਅੰਦਰ ਚਲ ਜਾਓ।
ਅੰਦਰ ਏਸੀ ਬਿਲਕੁਲ ਨਹੀਂ ਲਾਉਣਾ। ਲੋਕੀ ਇਹੋ ਜਿਹੇ ਸੂਟ ਨਾ ਵਾਂਡੇ ਟਿੰਡੇ ਜਾਣ ਲੱਗਿਆਂ ਪਾਉਂਦੇ ਆ, ਇਹਨੂੰ ਪਤਾ ਹੀ ਨਹੀਂਗਾ, ਸਾਰੇ ਘਰੋਂ ਹੀ ਪਾਈ ਜਾਣ ਡਈ, ਇੱਕੋ ਜਿਹਾ ਕਰੀ ਜਾਣ ਡਈ ਆ। ਇਹਦਾ ਇਰਾਦਾ ਹੋਣਾ ਵਾ ਵੀ ਬੰਦਾ ਮੇਰਾ ਤਨਖਾਹ ਲੈਣ ਡਿਆ ਵਾ, ਫਿਰ ਇਹ ਸਾਰੇ ਪੈਸੇ ਮਾਤਾ ਨੇ ਮੇਰੇ ਤੇ ਹੀ ਲਾਈ ਜਾਂਦੇ।
ਰੁਕ ਜਾ, ਰੁਕ ਜਾ, ਰੁਕ ਜਾ।
2 1।
ਡਰ ਜੀ, ਤੁਹਾਡੇ ਨਾਲ ਮੈਂ ਗੱਲ ਕਰਨੀ ਸੀ।
ਹਾਂਜੀ, ਦੱਸੋ।
ਵਿਆਹ ਤੁਸੀਂ ਕੀਤਾ ਵਾ ਨਾ ਮੁੰਡੇ ਦਾ, ਪਰ ਮਜ਼ਾ ਨਹੀਂ ਆਇਆ।
ਉਹ ਮੋਜਾ ਪੁੱਤ ਕਿੱਥੋਂ ਆਉਣਾ ਸੀ?
2 1।
ਉਹ ਮੋਜਾ ਪੁੱਤ ਕਿੱਥੋਂ ਆਉਣਾ ਸੀ?
ਤੁਹਾਨੂੰ ਮੋਜੇ ਸੌਂਦਾ ਕਿ ਸਾਨੂੰ ਸੌਂਦਾ ਵਾ?
2 1।
ਉਹ ਮਜ਼ਾ ਕਿੱਥੋਂ ਆਉਣਾ ਸੀ ਪੁੱਤ, ਜਦੋਂ ਉਹ ਘਰ ਦਾ ਵੇਖਿਆ ਨਾ ਹਿਸਾਬ ਤੇ।
ਇੱਕੋ ਇੱਕੋ ਮੁੰਡਾ ਸੀ, 100 ਰੀਝਾਂ ਪੂਰੀਆਂ ਕਰਨੀਆਂ ਸੀ। ਸੰਦੀਪ ਦੇ ਚਾਅ ਹੀ ਨਹੀਂ ਪੂਰੇ ਹੁੰਦੇ ਕਿ ਮੇਰੇ ਭਰਾ ਦਾ ਵਿਆਹ ਵਾ, ਉੱਥੇ ਜਾ ਕੇ ਤੇ ਇੱਕ ਕੋਠਰੀ ਜਿਹੀ 'ਚ ਵਿਆਹ ਕਰਤਾ ਉਹਨਾਂ ਨੇ।
ਉਹ ਤੇਰੀ ਮਾਂ ਨਾਲ ਉਹਦੇ ਕੰਨਾਂ 'ਚ ਆ ਗਈ ਵਿਚੋਲੇ ਦੇ। ਗੱਲ ਕਿੱਥੋਂ ਹੀ ਭਲਾ?
ਉਹ ਤੇਰੀ ਮਾਂ ਨੇ ਮੇਰੇ ਪੈਰ ਨਹੀਂ ਲੱਗਣ ਦਿੱਤੇ।
ਤੇ ਜਦੋਂ ਤੁਸੀਂ ਗਏ ਸੀ ਨਾ ਮੇਰੇ ਨਾਲ ਜਦੋਂ ਦੇ, ਉਸ ਤੋਂ ਬਾਅਦ ਨਹੀਂ ਉਹਨੇ ਮੈਨੂੰ ਫੋਨ ਕੀਤਾ।
ਨਹੀਂ, ਕੋਈ ਗੱਲ ਨਹੀਂ।
ਆਹ।
ਵਧੀਆ ਕੀਤਾ। ਹੁਣ ਤੁਸੀਂ ਆਹ ਜਿਹੜੇ ਪੈਸੇ ਇਕੱਠੇ ਕੀਤੇ ਨਾ ਥੋੜੇ ਜਿਹੇ, ਉਹਨੂੰ ਦੇ ਆਓ ਜਾ ਕੇ ਇੱਕ ਵਾਰੀ।
ਹੂੰ ਹੂੰ ਠੀਕ ਹੈ ਜੀ। ਕਰ ਲੈ ਇਹ ਬੋਲੂਗਾ ਨਾਲੇ ਆੜਤੀ ਦੇ ਪੈਸੇ ਲਾ ਕੇ ਤੇ 01।
ਚਲੋ ਬੰਦੇ ਚੱਲ ਵਧੀਆ ਵਾ ਜੋਬਨ ਤੇ ਹਨਾ। ਚਲੋ ਹੁਣ ਤੇਰਾ ਵੀ ਕੰਮ ਚੱਲਣਾ ਚਾਹੀਦਾ। ਜੇ ਤੇਰਾ ਕੰਮ ਚੱਲਦਾ ਹੋਵੇ ਤੇ ਤੂੰ ਵੀ ਚਲੋ ਉਹਨੂੰ ਦੇਣਾ ਹੀ ਆ ਹਰ ਕੁਛ, ਠੀਕ ਹੈ ਨਾ?
ਹੂੰ ਹੂੰ।
ਤੇ ਚਲੋ।
ਇੱਥੋਂ ਇੱਥੋਂ ਕਰਾਈ।
ਲੱਖ ਜੋੜ ਕੇ ਦੱਸਤਾ ਆ।
ਜੋਬਨ ਕਿਹੜਾ ਵਿਹਲਾ ਰਹਿੰਦਾ, ਮਿਹਨਤੀ ਹੈ ਬੰਦਾ। ਮਿਹਨਤ ਕਰਨ ਵਾਲਾ ਹੋਏ ਤਾਂ ਕੀ ਨਹੀਂ ਕਰ ਲੈਂਦਾ?
ਬਿਲਕੁਲ ਬਿਲਕੁਲ, ਨਹੀਂ ਨਹੀਂ, ਠੀਕ ਮਿਹਨਤ ਕਰਨ ਡਿਆ ਮੁੰਡਾ, ਕੰਮ ਠੀਕ ਕਰਨ ਡਿਆ ਵਾ।
ਕਿੰਨਾ ਚੰਗਾ ਹੁੰਦਾ ਜੇ ਲਵਲੀ ਵੀ ਇਦਾਂ ਦਾ ਹੁੰਦਾ। ਹੁਣ ਘਰ ਸਭ 2 1। ਕਿੰਨਾ ਚੰਗਾ ਹੁੰਦਾ ਜੇ ਲਵਲੀ ਵੀ ਇਦਾਂ ਹੁੰਦਾ।
ਗੱਲ ਤੇ ਇਹਨਾਂ ਦੀ ਵੀ ਠੀਕ ਆ। ਟੈਨਸ਼ਨ 'ਚ ਤੇ ਉਹ ਮੈਨੂੰ ਵੀ ਬੜੀ ਲੱਗਦੀ ਸੀ, ਪਰ ਮੈਂ ਹੁਣ ਇਹਨਾਂ ਨੂੰ ਕੀ ਕਹੀ ਜਾਵਾਂ, ਅੱਗੇ ਕੀ ਕਹਾਂ?
1।
ਹਾਂ ਹਾਂ, ਠੀਕ ਹੈ। ਅਸੀਂ ਵੀ ਤੂੰ ਹੈ ਕਿੱਦਾਂ ਦੀ ਐ ਵੀ ਹੈ, ਮਾਸਾ ਨੇ ਇਹਨਾਂ ਨੂੰ ਇਹ ਆਉਣ ਲੱਗਿਆ ਤੇ ਨਾ ਹੀ ਉਹ ਹੈ।
1। 1।
ਦੱਸ ਕਿੱਦਾਂ ਦੀ ਆ ਵੀ, ਮੂੰਹ ਚੁੱਕਿਆ ਤੇ ਆ ਗਈ ਆ।
ਇਹਨੂੰ ਫੋਨ ਕੀਤਾ ਤੇ ਤੂੰ ਇਹਨੂੰ ਫੋਨ ਕਰਕੇ ਸੱਦਿਆ ਵਾ। ਉਹ ਗਾੜੀ ਇੱਕ ਦੇ ਚਾਰ ਜਵਾਬ ਦਿੰਦਾ ਵਾ ਭੈਣ ਜੀ, ਉਹ ਵੀ ਬੜਾ ਔਖਾ ਵਾ।
1।
ਇਹ ਤੈਨੂੰ ਕੀ ਕਹਿੰਦਾ ਫੋਨ ਤੇ ਹੁਣ?
ਫੋਨ ਤੇ ਇਹਨੇ ਮੈਨੂੰ ਕੀ ਕਹਿਣਾ ਵਾ?
ਗੱਲ ਕਰ।
ਇਹਨੇ ਤੇ ਕੀ ਕਹਿੰਦਾ ਫੋਨ ਤੇ ਹੁਣ?